ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੋਵਾਂ ਸੰਸਥਾਵਾਂ ਦੇ ਵਿੱਚ ਵਿਚਰਦੇ ਨੇ ਜੋ ਅੱਜ ਸਾਡੇ ਨਾਲ ਮੌਜੂਦ ਨੇ ਸ਼ਖਸ, ਮੇਰੀ ਮੁਰਾਦ ਹੈ ਸਰਦਾਰ ਰਜਿੰਦਰ ਸਿੰਘ ਜੀ ਵਿਰਾਸਤ ਦੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੁਝ ਪੰਥਕ ਮਸਲੇ ਵਿਚਾਰਨੇ ਜ਼ਰੂਰੀ ਹੈ। ਵਿਰਾਸਤ ਜੀ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਜੀ ਸਾਹਿਬ ਜੀ, ਤੁਸੀਂ ਦਿੱਲੀ ਆਏ ਹੋ।
ਜੀ।
ਮੈਂ ਤਹਿ ਦਿਲੋਂ ਤੁਹਾਡਾ ਧੰਨਵਾਦੀ ਹਾਂ ਔਰ ਤੁਹਾਡੇ ਚੈਨਲ ਦਾ ਵੀ, ਤੁਹਾਡੇ ਸਰੋਤਿਆਂ ਦਾ ਵੀ ਤਹਿ ਦਿਲੋਂ ਧੰਨਵਾਦੀ ਹਾਂ ਕਿ ਤੁਸੀਂ ਆਏ ਹੋ।
ਜੀ।
ਜੀ ਆਇਆਂ ਨੂੰ ਜੀ, ਖੈਰ ਮਕਦਮ ਹੈ ਜੀ ਤੁਹਾਡਾ।
ਵਿਰਾਸਤ ਜੀ, ਪੰਥਕ ਸਿਆਸਤ ਜੇ ਆਪਾਂ ਦੇਖੀਏ ਮੂਲ ਰੂਪ ਦੇ ਵਿੱਚ, ਇਹ ਸ਼ਾਇਦ ਇੱਕ ਵੱਡੀ ਕਰਵਟ ਲੈਣ ਵਾਲੀ ਹੈ। ਆਉਂਦੇ ਕੁਝ ਦਿਨਾਂ ਦੇ ਵਿੱਚ, ਇੱਕ ਦੋ ਮਹੀਨਿਆਂ ਦੇ ਵਿੱਚ ਸ਼ਾਇਦ ਬਹੁਤ ਕੁਝ ਨਵਾਂ ਵੇਖਣ ਨੂੰ ਮਿਲੇ ਪੰਥਕ ਸਿਆਸਤ ਦੇ ਵਿੱਚ। ਤੁਸੀਂ ਕਿਵੇਂ ਦੇਖ ਰਹੇ ਹੋ ਇਸ ਫਲਕਚੁਏਸ਼ਨ ਨੂੰ?
ਸਰ ਦੇਖੋ, ਜਿਹੜਾ ਸਿੱਖ ਹੈ ਨਾ, ਸਿੱਖ ਹਮੇਸ਼ਾ ਗੁਰਪੰਥਕ ਸਿਆਸਤ ਨੂੰ ਨਾ ਉਹਦੇ 'ਚ ਨਿਵੇਕਲਾਪਨ ਚਾਹੁੰਦਾ ਹੈ। ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅਕਾਲ ਤਖਤ ਸਾਹਿਬ ਬਣਾਇਆ ਨਾ, ਤੇ ਉਸ ਸਮੇਂ ਉਹਨਾਂ ਨੇ ਸਿੱਖਾਂ ਨੂੰ ਇੱਕ ਸੈਂਟਰ ਦੇ ਨਾਲ ਜਿਹੜਾ ਹੈ ਕੋਈ ਵੀ ਜਿਹੜੇ ਕਨਫਲਿਕਟ ਹੈ ਉਹਨਾਂ ਨੂੰ ਕਿੱਦਾਂ ਤੁਸੀਂ ਟੈਕਲ ਕਰਨਾ, ਉਹਦੇ ਲਈ ਇੱਕ ਮੁਹਿੰਮ ਉਹਨਾਂ ਨੇ ਬਣਾ ਕੇ ਦਿੱਤੀ।
ਹੂੰ
ਅਤੇ ਅਸੀਂ ਅਗਰ ਗੁਰੂ ਸਾਹਿਬ ਦਾ ਪੀਰੀਅਡ ਦੇਖਦੇ ਹਾਂ, ਗੁਰੂ ਹਰਗੋਬਿੰਦ ਸਾਹਿਬ ਜੀ, ਵੈਸੇ ਤਾਂ ਗੁਰੂ ਨਾਨਕ ਸਾਹਿਬ ਤੋਂ ਹੀ, ਗੁਰੂ ਨਾਨਕ ਸਾਹਿਬ ਨੇ ਬਾਬਰ ਨੂੰ ਜਾਬਰ ਕਹਿ ਕੇ ਅਤੇ ਕਿਤੇ ਨਾ ਕਿਤੇ ਜਿਹੜਾ ਹੈ ਜਿਹੜੀ ਦੁਨਿਆਵੀ ਸਿਆਸਤ ਸੀ ਉਹਨੂੰ ਚੈਲੰਜ ਦਿੱਤਾ, ਸਿੱਧੇ ਹੀ ਚੈਲੰਜ ਦਿੱਤਾ।
ਹੂੰ ਹੂੰ
ਅਤੇ ਜਿੱਥੇ ਸਾਡੇ ਗੁਰੂ ਸਾਹਿਬਾਨ ਦਾ ਜਿਹੜਾ ਫਲਸਫਾ ਦੇਖੀਏ, ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪੰਥ ਨੂੰ ਰਾਜਨੀਤੀ ਦਾ ਸੁਮੇਲ ਨੂੰ ਬਿਲਕੁਲ ਇੱਕ ਤਰ੍ਹਾਂ ਮੇਲ ਕੇ ਇੱਕ ਪ੍ਰੋਪਰ ਵੇ ਨਾਲ ਕਰਕੇ ਦਿੱਤਾ, ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਦਾ ਤੁਸੀਂ ਪੀਰੀਅਡ ਦੇਖਦੇ ਹੋ ਤਾਂ ਉਸ ਪੀਰੀਅਡ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਉਹਨਾਂ ਨੇ ਆਪ ਕੋਈ ਜਿਹੜੀ ਫਤਿਹ ਕੀਤੀਆਂ, ਉਹ ਫਤਿਹ ਨੂੰ ਉਹਨਾਂ ਨੇ ਮਤਲਬ ਕਾਬਜ਼ ਹੋ ਕੇ ਉਹਨਾਂ ਨੂੰ ਇੰਜੋਏ ਨਹੀਂ ਕੀਤਾ।
ਹੂੰ ਹੂੰ ਹੂੰ
ਉਹਨਾਂ ਨੇ ਖਾਲੀ ਸਾਨੂੰ ਫਤਿਹ ਲੈ ਕੇ, ਜਿੱਤ ਲੈ ਕੇ ਅਤੇ ਰਾਜ ਕਰਨਾ ਸਿਖਾਇਆ।
ਹੂੰ ਹੂੰ ਹੂੰ
ਜਦੋਂ ਅਸੀਂ ਪਹਿਲੀ ਲੜਾਈ ਲੜੀ, ਬਾਜ ਦੀ ਲੜਾਈ ਲੜੀ, ਅਤੇ ਉਸ ਬਾਜ ਦੀ ਲੜਾਈ ਜਿਹੜੀ ਜਿੱਤੀ ਮੁਗਲਾਂ ਤੋਂ, ਅਤੇ ਉਸ ਤੋਂ ਬਾਅਦ ਫਿਰ ਸਾਨੂੰ ਉਹਨਾਂ ਨੇ ਤਾਜ ਲਈ ਲੜਾਈ ਚੜ੍ਹਨੀ ਉਹ ਸਿਖਾਈ।
ਹੂੰ ਜੀ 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 ਬਾਜ ਤੋਂ ਤਾਜ ਤੱਕ ਸਿਖਾਇਆ।
ਬਾਜ ਤੋਂ ਤਾਜ ਤੱਕ ਕਿੱਦਾਂ ਗਏ ਸਿੱਖ, ਅਤੇ ਤੁਸੀਂ ਉਹ ਦੇਖਦੇ ਹੋ ਕਿ ਜੋ 18ਵੀਂ ਸਦੀ ਦੇ ਸਿੱਖ ਸੀ ਉਹ ਪੰਥਕ ਸਿਆਸਤ ਨੂੰ ਬੜੇ ਹੀ ਸੁਚੱਜੇ ਢੰਗ ਨਾਲ ਕਰਦੇ ਸੀ।
ਜੀ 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 ਜੀ।
ਔਰ
ਅੱਜ ਉਹ ਹਾਲਾਤ ਨਹੀਂ ਹੈਗੇ।
ਦੇਖੋ, ਮੈਂ ਜ਼ਰੂਰ ਕਹਿੰਦਾ ਕਿ ਅੱਜ ਵੀ ਪੰਥਕ ਸੋਚ ਵਾਲੇ ਬੜੇ ਸਿੱਖ ਹੈਗੇ ਨੇ।
ਹੂੰ
ਅਗਰ ਉਹ ਇਹੋ ਜਿਹੇ ਸਿੱਖ ਨਾ ਹੁੰਦੇ ਤਾਂ ਤੁਸੀਂ ਇਹ ਜਿੰਨਾ ਕਨਫਲਿਕਟ ਹੋਇਆ ਨਾ ਹੁੰਦਾ।
ਹੂੰ ਜੀ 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 ਜੀ।
ਅਤੇ ਮੈਂ ਨਹੀਂ ਕਹਿੰਦਾ ਕਿ ਇਹੋ ਜਿਹੇ ਸਿੱਖ ਨਹੀਂ ਹੈਗੇ, ਇਹੋ ਜਿਹੇ ਬੜੇ ਸਾਰੇ।
ਤੁਸੀਂ ਤਾਂ ਖੈਰ ਉਹਨਾਂ ਦੋ ਸੰਸਥਾਵਾਂ ਦੇ ਵਿੱਚ ਵਿਚਰ ਰਹੇ ਹੋ ਜਿਨ੍ਹਾਂ ਦੇ ਵਿੱਚ ਐਕਚੁਅਲੀ ਸਿੱਧਾ ਸਿੱਧਾ ਕਨਫਲਿਕਟ ਹੈਗਾ।
ਹਾਂ ਹਾਂ, ਨਹੀਂ ਸਰ, ਇੱਕ ਚੀਜ਼ ਮੈਂ ਤੁਹਾਨੂੰ ਜ਼ਰੂਰ ਕਹਾਂਗਾ, ਕਨਫਲਿਕਟ ਜ਼ਰੂਰ ਹੁੰਦਾ ਹੈ, ਮਤਭੇਦ ਜ਼ਰੂਰ ਹੁੰਦੇ ਨੇ, ਮਨਭੇਦ ਨਹੀਂ ਹੋਣੇ ਚਾਹੀਦੇ।
ਜੀ।
ਸਾਨੂੰ ਚੜ੍ਹਦੀ ਕਲਾ ਦੇ ਕੰਮ ਕਰਨੇ ਚਾਹੀਦੇ ਨੇ। ਦੇਖੋ, ਅੱਜ ਅਸੀਂ ਕਰਦੇ ਹਾਂ ਕਿਸੇ ਨੂੰ ਕਹਿ ਦਿੰਦੇ ਹਾਂ, 1 ਮਿੰਟ 'ਚ ਕਹਿ ਦਿੰਦੇ ਹਾਂ ਇਹ ਸਰਕਾਰੀ ਹੈ ਜੀ। ਮਾਫ਼ ਕਰਨਾ, ਤੁਸੀਂ ਦੇਖੋ ਜਦੋਂ ਵੀ ਗੁਰੂ ਸਾਹਿਬ ਦਾ ਪੀਰੀਅਡ ਵੀ ਰਿਹਾ ਜਾਂ ਉਸ ਤੋਂ ਬਾਅਦ ਦੇ 18ਵੀਂ ਸਦੀ ਦੇ ਸਿੱਖਾਂ ਦਾ ਪੀਰੀਅਡ ਦੇਖੋ ਤੁਸੀਂ, ਕੁਛ ਸਰਕਾਰ ਨਾਲ ਮਿਲ ਕੇ ਚੱਲਦੇ ਸੀ। ਉਹ ਪਿਓ ਪੁੱਤਰ ਜਿਹੜੇ ਖਿਲਤ ਲੈ ਕੇ ਆਏ ਸੀ, ਜਿਹੜੀ ਨਵਾਬੀ ਦੀ ਖਿਲਤ ਲੈ ਕੇ ਆਏ, ਉਹੀ ਪਿਓ ਪੁੱਤਰ ਨੇ ਚਰਖੜੀਆਂ 'ਤੇ ਵੀ ਚੜ੍ਹੇ।
ਜੀ। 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 ਜੀ।
ਆਪਣੇ ਪੰਥ ਲਈ ਉਹ ਕਿੱਦਾਂ ਮਜ਼ਬੂਤ ਸੀ।
ਜੀ।
ਅਤੇ ਸਰਕਾਰਾਂ ਨਾਲ ਰਾਬਤਾ ਰੱਖਣਾ ਕੋਈ ਮਾੜੀ ਗੱਲ ਨਹੀਂ ਹੈ, ਲੇਕਿਨ ਸਰਕਾਰਾਂ ਦੇ ਨਾਲ ਰਾਬਤਾ ਰੱਖਦੇ ਤੁਸੀਂ ਕਿਤੇ ਨਾ ਕਿਤੇ ਮਤਲਬ ਆਪਣੇ ਵਜੂਦ ਨੂੰ ਨਾ ਖੋ ਜਾਈਏ। ਇਹ ਸਿੱਖ ਸਿਆਸਤ 'ਚ ਹਮੇਸ਼ਾ ਹੀ ਇੱਕ ਜ਼ਰੂਰ ਰਿਹਾ।
ਨਹੀਂ, ਇਹ ਡਾਇਲੌਗ ਰਿਹਾ, ਐਕਚੁਅਲੀ ਰਿਹਾ, ਕਿਉਂਕਿ ਜਦੋਂ Delhi ਕਮੇਟੀ ਬਾਰੇ ਗੱਲ ਹੁੰਦੀ ਹੈ ਤਾਂ ਕਿਹਾ ਜਾਂਦਾ ਕਿ ਉਹ ਤਾਂ ਸਰਕਾਰੀ ਹੀ ਹੈ ਜੀ।
ਨਹੀਂ ਸਰ, ਦਿੱਲੀ ਦੇ ਵਿੱਚ ਤੁਸੀਂ, ਮੈਂ ਕਹਿੰਦਾ, ਮੈਂ ਬੜੀ ਹੈਰਾਨਗੀ ਹੁੰਦੀ ਹੈ, ਮੈਂ ਨਾਮ ਨਹੀਂ ਲੈ ਕੇ ਕਹਿਣਾ ਚਾਹਾਂਗਾ, ਅਸੀਂ ਜਿਹੜੇ ਜਿਹੜੇ ਪੁਰਾਣੇ ਵੀ ਤੁਸੀਂ ਪ੍ਰਧਾਨ ਦੇਖੋਗੇ, ਕਿਤੇ ਨਾ ਕਿਤੇ ਸਰਕਾਰਾਂ ਨਾਲ ਸਹਿਮਤ ਹੋ ਕੇ ਹੀ ਕੰਮ ਹੁੰਦੇ ਨੇ।
ਜੀ। ਜੀ।
ਹੁਣ ਪੰਜਾਬ 'ਚ ਤਾਂ ਪੰਜਾਬ ਸਰਕਾਰ ਚੱਲਦੀ ਹੈ ਅਤੇ ਉਹ ਪੰਜਾਬ ਸਰਕਾਰ ਨੂੰ ਉਹਨਾਂ ਦੇ ਸਿੱਖ ਰਿਚੁਅਲਸ ਪਤਾ ਨੇ, ਅਤੇ ਦਿੱਲੀ ਦੇ ਵਿੱਚ ਜਿਹੜੀ ਸਰਕਾਰ ਹੈ ਉਹ ਸਰਕਾਰਾਂ ਦੇ ਨਾਲ ਸਾਨੂੰ ਕੰਮ ਵੀ ਲੈਣੇ ਹੁੰਦੇ ਨੇ ਔਰ ਬਹੁਤ ਬਹੁਤ ਕੁਛ ਕੰਮ ਹੈ। ਇਹ ਬਹੁਤ ਕੁਛ ਫਜ਼ੂਲ ਦੀ ਗੱਲਾਂ ਜ਼ਿਆਦਾ ਹੁੰਦੀਆਂ। ਮੈਂ ਜ਼ਰੂਰ ਇਹ ਕਹਿੰਦਾ ਕਿ ਪੰਥਕ ਰਾਜਨੀਤੀ ਦਾ ਮਿਆਰ ਜ਼ਰੂਰ ਉੱਚਾ ਹੋਣਾ ਚਾਹੀਦਾ। ਸਭ ਨਾਲੋਂ ਜ਼ਰੂਰੀ ਹੈ ਕਿ ਤੁਹਾਡੇ ਕੋਲ ਕਿਰਦਾਰ ਵਾਲੀ ਲੀਡਰਸ਼ਿਪ ਪੈਦਾ ਹੋਏ। ਅੱਜ ਕੀ ਹੈ? ਅੱਜ ਕਿਰਦਾਰ ਦੀ ਲੀਡਰਸ਼ਿਪ ਨਹੀਂ ਹੈ। ਮੈਂ ਤੁਹਾਨੂੰ ਆਪਣੇ ਪਰਸਨਲ ਐਕਸਪੀਰੀਅੰਸ ਦੱਸਦਾ। ਮੇਰੇ ਗ੍ਰੈਂਡਫਾਦਰ ਤੋਂ ਛੋਟੇ ਬ੍ਰਦਰ, ਉਹ ਪੰਥਕ ਰਾਜਨੀਤੀ 'ਚ ਸੀ। 400 ਸਾਲਾ ਹੋਇਆ ਅਤੇ ਅਸੀਂ ਵੀ ਗਏ ਸਾਂ, ਅਤੇ ਕਿਉਂਕਿ ਰਿਸ਼ਤੇਦਾਰੀ ਸਾਰੀ ਅੰਮ੍ਰਿਤਸਰ ਸੀ ਅਤੇ ਦਰਬਾਰ ਸਾਹਿਬ ਉਹ ਠਹਿਰੇ ਸਨ, ਬਾਪੂ ਜੀ ਉੱਥੇ ਠਹਿਰੇ ਸਨ ਅਤੇ ਅਸੀਂ ਘਰ ਠਹਿਰੇ ਸੀ, ਆਪਣੇ ਰਿਸ਼ਤੇਦਾਰਾਂ ਕੋਲ ਠਹਿਰਨਾ ਸੀ, ਕੋਈ ਸੰਗਤ ਬਹੁਤ ਸੀ। ਅਸੀਂ ਸੋਚਿਆ ਕਿ ਸ਼ਾਇਦ ਉੱਥੇ ਉਹ ਬਾਪੂ ਜੀ ਬੜੇ ਮਜ਼ੇ ਨਾਲ, ਕਿਉਂਕਿ ਸਾਨੂੰ ਉਹ ਉਸ ਸਮੇਂ ਗੁਰੂ ਰਾਮਦਾਸ ਸਰਾਂ ਹੁੰਦੀ ਸੀ, ਅਸੀਂ ਸੋਚਦੇ ਸੀ ਸ਼ਾਇਦ ਉਹ 'ਚ ਰਹਿਣਾ ਬੜਾ ਵੱਡਾ ਇੱਕ ਮਾਣ ਸਮਝਦੇ ਸੀ ਕਿ ਗੁਰੂ ਰਾਮਦਾਸ ਸਰਾਂ 'ਚ ਰਹਿਣਾ। ਅਸੀਂ ਸੋਚਦੇ ਸੀ ਸਾਡਾ ਬਾਪੂ ਅਤੇ ਉੱਥੇ ਸਰਾਂ 'ਚ ਮਜ਼ੇ ਆਰਾਮ ਨਾਲ ਸੁੱਤਾ ਹੋਏਗਾ ਅਤੇ ਅਸੀਂ ਇੱਥੇ ਸੁੱਤੇ ਹਾਂ, ਨਾਲ ਸੰਗਤ ਦਾ ਦਰਸ਼ਨ, ਮਤਲਬ ਉਦੋਂ ਸੰਗਤ ਦਰਸ਼ਨ ਨੂੰ ਮੰਨਿਆ ਜਾਂਦਾ ਸੀ ਕਿ ਸੰਗਤ ਨੂੰ ਮਹੱਤਵ ਸਮਝਿਆ ਜਾਂਦਾ ਸੀ।
ਜੀ।
ਅਤੇ ਲੇਕਿਨ ਮੈਂ ਉਹ ਜਦੋਂ ਅਸੀਂ ਬਾਅਦ 'ਚੋਂ ਗੱਲ ਹੋਈ, ਅਸੀਂ ਪੁੱਛਿਆ, ਬਾਪੂ ਜੀ ਤੁਸੀਂ ਤਾਂ ਉੱਥੇ ਗਏ ਸੀ, ਤੁਸੀਂ ਤਾਂ ਆਪਣਾ ਕੀ ਕਹਿੰਦੇ ਨੇ ਮਜ਼ੇ ਨਾਲ ਕਮਰੇ 'ਚ ਸੁੱਤੇ ਹੋਵੋਗੇ ਗੁਰੂ ਰਾਮਦਾਸ ਸਰਾਂ 'ਚ। ਕਹਿੰਦੇ ਨਹੀਂ ਪੁੱਤਰ, ਕਮਰੇ ਹੁੰਦੇ ਸੰਗਤ ਲਈ ਅਤੇ ਮੈਂਬਰ ਸੰਗਤ ਦੇ ਚਰਨਾਂ 'ਚ ਹੀ ਚੰਗੇ ਲੱਗਦੇ ਨੇ।
ਜੀ। ਠੀਕ ਹੈ।
ਉਸ ਸਮੇਂ ਜਿਹੜੀ ਪੰਥਕ ਪੁਰਾਣੀ ਸਿਆਸਤ ਸੀ ਨਾ, ਉਹਦੇ ਵਿੱਚ ਸੰਗਤ ਨੂੰ ਜਿਹੜਾ ਨਾ ਉਹ ਬਹੁਤ ਉੱਚਾ ਰੱਖਿਆ ਜਾਂਦਾ ਸੀ। ਅੱਜ ਜਿਹੜੀ ਪੰਥਕ ਸਿਆਸਤ ਹੈ ਨਾ, ਉਹਦੇ ਵਿੱਚ ਕਿਤੇ ਨਾ ਕਿਤੇ ਅਸੀਂ ਸੰਗਤ ਔਰ ਨੂੰ ਨਾ ਕਿਤੇ ਨਾ ਕਿਤੇ ਅਣਗੌਲਿਆ ਕਰ ਦਿੰਦੇ ਨੇ। ਸਾਡੇ ਸੰਗਤ ਨੂੰ ਵੀ ਚਾਹੀਦਾ, ਮੈਂ ਤਾਂ ਖੁਦ ਕਹਿੰਦਾ ਕਿ ਸਭ ਜੋ ਜਦੋਂ ਵੀ ਇਹ ਧਾਰਮਿਕ ਇਲੈਕਸ਼ਨ ਹੁੰਦੇ ਨੇ, ਦੇਖੋ ਅਗਰ ਉਸ ਤੋਂ ਪਹਿਲੇ 18ਵੀਂ ਸਦੀ ਦੇ ਵਿੱਚ ਜਿਹੜੇ ਸਿੱਖ ਬੈਠ ਕੇ ਮਤੇ ਕਰਦੇ ਸੀ ਅਤੇ ਉਹ ਉਹਨਾਂ 'ਤੇ ਪਹਿਰਾ ਦਿੰਦੇ ਸੀ।
ਔਰ ਤੁਸੀਂ ਦੇਖੋ, ਜੇ ਜੋ ਦੂਜਾ ਘੱਲੂਘਾਰਾ ਹੋਇਆ ਤੇ ਜੇ 1 ਲੱਖ ਸਿੱਖ ਸੀ, ਅਗਰ ਤੁਸੀਂ ਉਹਨਾਂ ਦਰਮਿਆਨ 'ਚ ਜੇ 35,000 ਵੀ ਅਬਦਾਲੀ ਮਾਰ ਕੇ ਲੈ ਗਿਆ, ਮੈਂ ਕਹਿੰਦਾ 25,000 ਵੀ ਮਾਰ ਕੇ ਲੈ ਗਿਆ, ਤੇ 75,000 ਸਿੱਖ ਸੀ ਬਾਕੀ ਬਚਿਆ। ਉਹਨਾਂ ਦੇ ਵਿੱਚੋਂ ਕੁਛ ਜਿਹੜੇ ਸੀ ਉਹ ਮਤਲਬ ਜਿਹੜੇ ਸੀ ਉਹਨਾਂ ਦੇ ਵਿੱਚੋਂ ਜਿੰਨੀ ਪੰਥਕ ਲੀਡਰਸ਼ਿਪ ਸੀ ਉਹ ਸ਼ਾਇਦ ਬਹੁਤ ਘੱਟ ਸੀ। ਉਸ ਲੀਡਰਸ਼ਿਪ ਨੇ ਉਸ ਸਮੇਂ ਆਪਣੇ ਆਪ ਨੂੰ ਰਿਵਾਈਵ ਕੀਤਾ, ਉਹਨਾਂ ਨੇ ਗੁੱਡ ਡਿਸੀਜਨ ਲਏ ਔਰ 32 ਸਾਲਾਂ ਦੇ ਵਿੱਚ ਉਹ ਪੰਜਾਬ ਦੇ ਵਿੱਚ ਕਾਬਜ਼ ਹੋ ਗਏ। ਉਹ ਕਿਉਂ? ਕਿਉਂਕਿ ਲੀਡਰ ਕਰੈਕਟਰ ਵਾਲੇ ਸੀ। ਸਾਨੂੰ ਕਰੈਕਟਰ ਵਾਲੀ ਲੀਡਰਸ਼ਿਪ ਹੁਣ ਪੈਦਾ ਕਰਨੀ ਪਏਗੀ, ਜਿਹੜੀ ਕਿ ਅੱਜ ਵੀ ਸਾਡੇ ਕੋਲ ਮੌਜੂਦਾ ਹੈ। ਅਗਰ ਨਹੀਂ ਹੁੰਦੀ ਤੇ ਪੰਥਕ ਸਿਆਸਤ 'ਚ ਇੰਨਾ ਖਲਾਅ ਨਹੀਂ ਪੈਂਦਾ।
ਅੱਛਾ, ਮੈਂ ਗੱਲ ਕਰਨੀ ਚਾਹੁੰਦਾ ਪੰਜਾਬ ਦੇ ਅੰਦਰ ਦੀ, ਖਾਸ ਤੌਰ 'ਤੇ ਪੰਜਾਬ ਦਾ ਉਹ ਦੌਰ ਜਦੋਂ ਬੇਅਦਬੀਆਂ ਜ਼ੋਰਾਂ 'ਤੇ ਸੀ, ਕਤਲਕਾਂਡ ਹੋਏ, ਗੋਲੀਕਾਂਡ ਹੋਏ। ਅੱਜ ਪੰਜਾਬ ਅੰਦਰ SGPC ਦੇ ਉੱਤੇ ਇੱਕ ਇਲਜ਼ਾਮ ਹੈ ਜਾਂ ਅਕਾਲੀ ਪਾਰਟੀ ਦੇ ਉੱਤੇ ਇੱਕ ਇਲਜ਼ਾਮ ਹੈ, ਲਗਾਤਾਰ ਇਹ ਕਿਹਾ ਜਾਂਦਾ ਹੈ ਕਿ ਬੇਅਦਬੀਆਂ ਦਾ ਇਨਸਾਫ ਨਹੀਂ ਦਵਾ ਸਕੇ, ਅੱਜ ਤੱਕ ਨਹੀਂ ਦਵਾ ਸਕੇ, 2015 ਤੋਂ ਬਾਅਦ ਹੁਣ ਤੱਕ ਅੱਜ ਤੱਕ ਨਹੀਂ ਕਦੀ ਉਹ ਇਨਸਾਫ ਮਿਲਿਆ। ਕੀ ਕਾਰਨ ਰਹੇ ਤੁਹਾਡੇ ਹਿਸਾਬ ਨਾਲ, ਤੁਸੀਂ ਕਿਵੇਂ ਉਹਨੂੰ ਇਵੈਲੂਏਟ ਕਰਦੇ ਹੋ?
ਸਰ, ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਜ਼ਰੂਰ, ਕਿਉਂਕਿ ਉਹਦੇ ਵਿੱਚ ਨਾ ਕਿਤੇ ਨਾ ਕਿਤੇ ਸਾਨੂੰ ਸਾਡੀ ਸਿੱਖ ਸੰਗਤ ਨੂੰ ਥੋੜ੍ਹਾ ਜਿਹਾ ਇਹ ਜ਼ਰੂਰ ਅਵੇਅਰ ਹੋਣਾ ਚਾਹੀਦਾ। ਖਾਸ ਕਰ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਕਹਾਂਗਾ, ਜਿਹੜਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੈ ਨਾ, ਉਹ ਬਹੁਤ ਹੀ ਉਹਦੇ ਵਿੱਚ ਉਹ ਇੱਕ ਬੜੀ ਅੱਛੀ ਰੂਹਾਨੀ ਸ਼ਖਸੀਅਤ ਹੋਣੀ ਚਾਹੀਦੀ ਹੈ। ਜਿੱਥੇ ਰੂਹਾਨੀਅਤ ਹੋਏ, ਉੱਥੇ ਸ਼ਖਸੀਅਤ ਦੇ ਮਾਲਕ ਹੋਏ, ਉੱਥੇ ਨਾਲ ਹੀ ਉਹਨੂੰ ਧਾਰਮਿਕ ਜਿੱਦਾਂ ਵਿੱਦਿਆ ਤਾਂ ਚਲੋ ਉਹਨਾਂ ਨੂੰ ਪਤਾ ਹੀ ਹੋਣੀ ਚਾਹੀਦੀ ਹੈ, ਹੋਏਗੀ, ਉੱਥੇ ਨਾਲ ਨਾਲ ਅਸੀਂ ਉਹਨੂੰ ਪੋਲੀਟੀਕਲ ਨੌਲੇਜ ਵੀ ਚਾਹੀਦੀ ਹੈ। ਅੱਜ ਜਦੋਂ ਅਗਰ ਜਥੇਦਾਰ ਹੈ ਉਹ ਪੜ੍ਹੇ ਲਿਖੇ, ਦੁਨਿਆਵੀ ਪੜ੍ਹਾਈ ਲਿਖਾਈ ਦੇ ਵਿੱਚ ਵੀ ਅਗਰ ਉਹ ਹੁਸ਼ਿਆਰ ਨਹੀਂ ਹੋਣਗੇ ਤਾਂ ਕਿਤੇ ਨਾ ਕਿਤੇ ਇਹ ਜਿਹੜੇ ਕੰਮ ਹੈ ਉਹ ਕੰਮਾਂ ਦੇ ਵਿੱਚ ਅਸੀਂ ਨੁਕਸਾਨ ਖਾਂਦੇ ਰਵਾਂਗੇ। ਜਦੋਂ ਅਸੀਂ ਜਥੇਦਾਰ, ਜਿੰਨੇ ਵੀ ਜਥੇਦਾਰ ਸਾਹਿਬ ਨੇ, ਇਹਨਾਂ ਦੇ ਅਲੱਗ ਤੋਂ ਮਤਲਬ ਬੋਰਡ ਬਣਨਾ ਚਾਹੀਦਾ। ਮੈਂ ਤਾਂ ਕਹਿੰਦਾ ਇਹ ਬੋਰਡ ਬਣਨਾ ਚਾਹੀਦਾ। ਉਹ ਬੋਰਡ ਦੇ ਵਿੱਚ ਪੈਸਾ SGPC transfer ਕਰੇ ਜਾਂ ਜੋ ਕਮੇਟੀਆਂ ਉਹਨਾਂ ਦੀਆਂ ਹੈਗੀਆਂ ਉਹਨਾਂ ਦੇ, ਉਹ ਕਮੇਟੀਆਂ ਉਹਨਾਂ ਨੂੰ ਟ੍ਰਾਂਸਫਰ ਕਰਨ, ਉਹਨਾਂ ਦੀ ਤਨਖਾਹ ਨਾ ਹੋਏ। ਜਥੇਦਾਰ ਸਾਹਿਬ ਜਾਣ ਤੇ ਕਿਸੇ ਗਰੀਬ ਦੇ ਘਰ ਜਾਣ ਜਾਂ ਕਿਸੇ ਦੇ ਘਰ ਜਾਣ, ਉਹ ਲਿਫਾਫੇ ਇਕੱਠੇ ਕਰਨ ਵਾਲੇ ਕਲਚਰ ਦੇ ਵੱਲ ਨਾ ਜਾਣ।
ਨਹੀਂ, ਮੈਨੂੰ ਲੱਗਦਾ ਜਥੇਦਾਰ ਸਾਹਿਬ ਦੀ ਤਨਖਾਹ ਦੇ ਬਾਰੇ ਜਿਹੜੀ ਗੱਲ ਹੁੰਦੀ, ਉਹ ਤਾਂ ਹੁਣ ਵੀ ਇਹੀ ਕਿਹਾ ਜਾਂਦਾ ਕਿ ਮਾਣ ਭੱਤਾ ਮਿਲਦਾ ਆ, ਤਨਖਾਹ ਤਾਂ ਮਿਲਦੀ ਨਹੀਂ ਹੈਗੀ।
ਨਹੀਂ, ਮਾਣ ਭੱਤਾ ਤਾਂ ਜ਼ਰੂਰ ਮਿਲਦਾ, ਲੇਕਿਨ ਉਹ ਜਿਹੜਾ ਭੱਤਾ ਹੈ ਜਾਂ ਉਹਨਾਂ ਦੇ ਖਰਚ ਨੇ, ਉਹ ਖਰਚ ਉਹ ਟਰਸਟ ਚੁੱਕੇ, ਉਹ ਟਰਸਟ ਕਰੇ ਉਹਨਾਂ ਦਾ ਸਨਮਾਨ ਬਰਕਰਾਰ ਰਹੇ, ਉਹਨਾਂ ਦੇ ਵਿੱਚ ਕੋਈ ਕਮੀ ਨਹੀਂ ਆਉਣੀ ਚਾਹੀਦੀ।
ਉਹ ਟਰਸਟ ਕਰੇ। ਅੱਛਾ ਜੀ। ਜੀ। ਜੀ।
ਉਹਨਾਂ ਦੇ ਹਰ ਥਾਂ 'ਤੇ ਉਹਨਾਂ ਦਾ ਜੇ ਇੱਕ ਪ੍ਰੋਟੋਕੋਲ ਅਸੀਂ ਦਿੰਦੇ ਹਾਂ, ਜਿੱਦਾਂ ਇੱਕ ਰਾਸ਼ਟਰਪਤੀ ਨੂੰ ਪ੍ਰੋਟੋਕੋਲ ਭਾਰਤ ਸਰਕਾਰ ਦਿੰਦੀ ਹੈ ਜਾਂ ਹੋਰ ਦੇਸ਼ਾਂ 'ਚ ਰਾਸ਼ਟਰਪਤੀ ਨੂੰ ਪ੍ਰੋਟੋਕਾਲ ਮਿਲਦਾ ਹੈ, ਹੈ ਨਾ ਜੀ, ਹੋਰ ਦੇਸ਼ਾਂ ਦੇ ਵੀ, ਅਤੇ ਸਾਨੂੰ ਵੀ ਆਪਣਾ ਇੱਕ ਅੱਛਾ ਵਿਧਾਨ ਬਣਾਉਣਾ ਚਾਹੀਦਾ ਹੈ, ਜਿਹਦੇ ਸੋ ਜਥੇਦਾਰਾਂ ਦਾ ਵਿਧਾਨ ਬਣਨਾ ਚਾਹੀਦਾ ਜਿਹੜਾ ਕਿ
ਹੂੰ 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 ਜਥੇਦਾਰਾਂ ਦਾ ਵਿਧਾਨ। ਹੂੰ ਹਰਜਿੰਦਰ ਸਿੰਘ ਧਾਮੀ ਨੇ ਗੱਲ ਕੀਤੀ ਸੀ ਇਸ ਬਾਰੇ, ਤੁਹਾਨੂੰ ਲੱਗਦਾ ਕਿ ਉਹ ਹੁਣ ਵਿਧਾਨ ਪੈਨ ਡਾਊਨ ਹੋਊਗਾ?
ਉਹ ਮੈਨੂੰ ਨਹੀਂ ਲੱਗਦਾ ਕਿ ਉਹਦੇ ਵਿੱਚ ਜਦ ਇੱਕ ਅੱਛੇ IQ level ਵਾਲੇ ਉੱਥੇ ਧਾਰਮਿਕ ਸ਼ਖਸੀਅਤਾਂ ਨੂੰ ਪਾ ਲੈਣਾ ਨਾਲ ਨਹੀਂ ਗੱਲ ਬਣੇਗੀ। ਉੱਥੇ ਤੁਹਾਨੂੰ ਪੜ੍ਹੇ ਲਿਖੇ ਸੂਝਵਾਨ ਸਿੱਖ ਵੀ ਪਾਉਣੇ ਪੈਣਗੇ, ਜਿਨ੍ਹਾਂ ਨੂੰ ਨੌਲੇਜ ਹੋਏ, ਪੋਲੀਟੀਕਲ ਨੌਲੇਜ ਦੀ ਖਾਸ ਕਰ ਨੌਲੇਜ ਹੋਏ, ਅਤੇ ਜਥੇਦਾਰ ਸਾਹਿਬ ਦਾ ਇੱਕ ਬਣੇ ਵਿਧਾਨ ਬਣੇ।
ਹੂੰ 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 ਹੂੰ
ਤੁਸੀਂ ਦੇਖੋ, ਪੋਪ ਕਿਤੇ ਵਿਚਰਦਾ ਨਹੀਂ ਜਾਂਦਾ, ਪੋਪ ਦਾ ਸੈਕਟਰੀ ਜਾਂਦਾ ਜਿੱਥੇ ਵੀ ਜਾਣਾ ਹੁੰਦਾ।
ਜੀ ਜੀ ਜੀ।
ਮੈਂ ਨਹੀਂ ਕਹਿ ਰਿਹਾ ਜਥੇਦਾਰ ਸਾਹਿਬ ਨੂੰ ਨਹੀਂ ਜਾਣਾ ਚਾਹੀਦਾ, ਜਥੇਦਾਰ ਸਾਹਿਬ ਨੂੰ ਸਭ ਦੇ ਘਰ ਵਿੱਚ।
ਨਹੀਂ, ਤੁਹਾਡੀ ਮੁਰਾਦ ਕਿਤੇ ਵਿਆਹ ਸ਼ਾਦੀਆਂ ਦੇ ਵਿੱਚ ਜਾਣ ਤਾਂ ਨਹੀਂ ਹੈਗੀ?
ਨਹੀਂ ਨਹੀਂ, ਮੈਂ ਵਿਆਹ ਸ਼ਾਦੀਆਂ ਦੀ ਗੱਲ ਨਹੀਂ ਕਰ ਰਿਹਾ।
ਜੀ ਜੀ
ਵਿਆਹ ਸ਼ਾਦੀਆਂ 'ਤੇ ਵੀ ਜਾਣਾ ਹੈ, ਕਿਉਂ ਨਹੀਂ?
ਜੀ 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 ਜੀ।
ਉਹ ਗੁਰੂ ਨਾਨਕ ਦੇ ਸਿੱਖ ਨੇ, ਉਹਨਾਂ ਨੇ ਵਿਆਹ ਸ਼ਾਦੀਆਂ 'ਚ ਵੀ ਜਾਣਾ, ਉਹਨਾਂ ਨੇ ਕਿਸੇ ਦੇ ਜਨਮ ਮਰਨ 'ਤੇ ਵੀ ਜਾਣਾ। ਇਸ ਗੱਲ ਤੋਂ ਬਿਲਕੁਲ ਮੈਂ ਇਨਕਾਰੀ ਨਹੀਂ ਹਾਂ, ਲੇਕਿਨ ਇੱਕ ਵਿਧਾਨ ਹੋਣਾ ਚਾਹੀਦਾ, ਜਥੇਦਾਰ ਸਾਹਿਬ ਨੂੰ ਇੱਕ ਸਤਿਕਾਰ ਮਿਲਣਾ ਚਾਹੀਦਾ।
ਹੂੰ
ਸ਼ਾਇਦ ਮੈਨੂੰ ਬੜਾ ਦੁੱਖ ਲੱਗਿਆ, ਇੱਕ ਵਾਰ, ਮੈਂ ਨਾਮ ਨਹੀਂ ਲਾਂਗਾ, ਜਥੇਦਾਰ ਸਾਹਿਬ ਅੰਮ੍ਰਿਤਸਰ ਤੋਂ ਮੈਂ ਫਲਾਈਟ 'ਤੇ ਆ ਰਿਹਾ ਸੀ ਅਤੇ ਜਥੇਦਾਰ ਸਾਹਿਬ ਨਾਲ ਹੀ ਮੀਟਿੰਗ ਸੀ।
ਹੂੰ
ਜਥੇਦਾਰ ਸਾਹਿਬ ਲਾਈਨ 'ਚ ਪਿੱਛੇ ਲੱਗੇ ਹੋਏ ਸੀ, ਮੈਂ ਅੱਗੇ ਲੱਗਿਆ ਹੋਇਆ ਸੀ।
ਹੂੰ
ਮੈਨੂੰ ਹੀ ਸ਼ਰਮ ਆ ਗਈ ਔਰ ਮੈਂ ਉਸੇ ਸਮੇਂ ਜਥੇਦਾਰ ਸਾਹਿਬ ਨੂੰ ਕਿਹਾ, ਜੀ ਤੁਸੀਂ ਅੱਗੇ ਆ ਜਾਓ, ਮੇਰੀ ਜਗ੍ਹਾ। ਮੈਂ ਉਹਨਾਂ ਦੀ ਜਗ੍ਹਾ ਪਿੱਛੇ ਖੜ੍ਹਾ ਹੋ ਗਿਆ। ਅਤੇ ਕਿਤੇ ਨਾ ਕਿਤੇ ਜਦੋਂ ਜਥੇਦਾਰ ਸਾਹਿਬ ਅੰਮ੍ਰਿਤਸਰ ਤੋਂ ਹੀ ਫਲਾਈਟ ਪਕੜ ਰਹੇ ਨੇ, ਜੇ ਉਹਨਾਂ ਨੂੰ ਉੱਥੇ ਪ੍ਰੋਟੋਕੋਲ ਨਹੀਂ ਮਿਲ ਰਿਹਾ ਤਾਂ ਅੱਗੇ ਜਾ ਕੇ ਕਿਸ ਤਰ੍ਹਾਂ ਹੋਏਗਾ?
ਹੂੰ ਹੂੰ
ਮੈਂ ਉਸੇ ਦਿਨ ਫੀਲ ਕੀਤਾ ਕਿ ਜਥੇਦਾਰ ਸਾਹਿਬ ਨੂੰ ਇੱਕ ਪੋਲੀਟੀਕਲ ਪ੍ਰੋਟੋਕੋਲ ਜ਼ਰੂਰ ਮਿਲਣਾ ਚਾਹੀਦਾ ਔਰ ਜਥੇਦਾਰ ਸਾਹਿਬ ਉਹ ਹੋਣੇ ਚਾਹੀਦੇ ਨੇ ਜਿਨ੍ਹਾਂ ਨੂੰ ਸੰਸਾਰਿਕ ਵਿੱਦਿਆ ਦੇ ਵਿੱਚ ਵੀ ਇੱਕ ਮਤਲਬ ਉਹਨਾਂ ਦੀ ਮਾਸਟਰੀ ਹੋਏ ਅਤੇ ਜਿਹਦੇ ਨਾਲ ਕਿ ਉਹਨਾਂ ਨੂੰ ਸਿੱਖ ਇਤਿਹਾਸ ਦੇ ਵੀ ਜਾਣੂ ਹੋਣ। ਜਿਸ ਹਿਸਾਬ ਨਾਲ ਉਹਨਾਂ ਨੂੰ ਮਤਲਬ ਉਹਨਾਂ ਦੇ ਡਿਸੀਜ਼ਨ ਹੋ, ਉਹ ਡਿਸੀਜ਼ਨ ਇੱਕ ਕੌਮ ਨੂੰ, ਕਿਉਂਕਿ ਅੱਜ ਜਿਹੜਾ ਸਮਾਜ ਹੈ ਉਹ ਕਿਤੇ ਬੜੇ ਨਵੇਕਲੇ ਚੀਜ਼ਾਂ ਆ ਗਈਆਂ। ਅਗਰ ਤੁਸੀਂ 20-25 ਸਾਲਾਂ ਦੇ ਵਿੱਚ ਦੇਖੋ, ਬੜੇ ਸਾਰੇ ਗੈਜ਼ਟ ਆ ਗਏ ਨੇ, ਉਹ ਗੈਜ਼ਟਸ ਨਾਲ ਕਿੱਦਾਂ ਡੀਲ ਕਰਨਾ, ਇਹ ਅੱਗੇ ਬਹੁਤ ਵੱਡੀ ਸਮੱਸਿਆ ਬਣ ਜਾਏਗੀ।
ਹੂੰ ਪਰ ਵਿਰਾਸਤ ਜੀ, ਸਵਾਲ ਹੀ ਇਹੀ ਹੈ ਨਾ, ਤੁਸੀਂ ਕਹਿੰਦੇ ਹੋ ਕਿ ਜਥੇਦਾਰ ਸਾਹਿਬ ਦਾ ਜਿਹੜਾ ਹੁਕਮਨਾਮਾ ਆਇਆ, ਜੋ ਉਹਨਾਂ ਦਾ ਫੈਸਲਾ ਆ, ਉਹ ਉਸ ਨੂੰ ਕੰਕਰੀਟ ਕਰਨ ਵਾਸਤੇ ਕਾਨੂੰਨ ਹੋਣੇ ਚਾਹੀਦੇ, ਉਹਨੂੰ ਪੋਲੀਟੀਸਾਈਜ਼ ਕਰਨਾ ਚਾਹੀਦਾ। ਪਰ ਜਦੋਂ ਜੇ ਜਥੇਦਾਰ ਸਾਹਿਬ ਇੱਕ ਹੁਕਮਨਾਮਾ ਦਿੰਦੇ ਆ, ਔਨ the ਕੰਟਰੇਰੀ ਪੋਲਿਟਿਕਸ ਵੀ ਉੱਥੇ ਮੌਜੂਦ ਹੈ, ਪੋਲੀਟੀਕਲ ਸਟਰਕਚਰ ਮੌਜੂਦ ਹੈ, ਇਹ ਦੋਵੇਂ ਇੱਕ ਦੂਸਰੇ ਨਾਲ ਖਹਿ ਲੈਣਗੇ ਫਿਰ ਤਾਂ ਐਦਾਂ ਦੇ ਬਹੁਤ ਸਾਰੇ ਚਾਂਸਸ ਹੈਗੇ ਨੇ।
ਨਹੀਂ ਸਰ, ਮੈਂ ਇਹ ਚੀਜ਼ ਕਹਿਣਾ ਚਾਹੁੰਦਾ, ਪਿੱਛੇ ਦਿਨੀਂ ਅਸੀਂ ਦੇਖਿਆ ਕਿ ਜਥੇਦਾਰ ਸਾਹਿਬਾਨ ਦਾ, ਅਸੀਂ ਗਿਆਨੀ ਗੁਰਬਚਨ ਸਿੰਘ ਜੀ ਦੀ ਉਹਨਾਂ ਦਾ ਫੈਸਲੇ ਦੀ ਵੀ ਗੱਲ ਹੋਈ ਸੀ।
ਜੀ
ਇੱਕ ਵਾਰ ਅਸੀਂ ਗੱਲ ਹੋ ਰਹੀ ਸੀ ਅਤੇ ਸਾਡੇ ਤੋਂ ਵੀ ਜਦੋਂ ਉਹਨੂੰ ਸੋਧਾ ਸਾਹਿਬ ਨੂੰ ਮਾਫੀ ਦਿੱਤੀ ਗਈ, ਅਸੀਂ ਉਸ ਮਾਫੀ ਦੇ ਹੱਕ 'ਚ ਨਹੀਂ ਸੀ।
ਜੀ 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 ਜੀ।
ਲੇਕਿਨ ਜਦੋਂ ਜਥੇਦਾਰ ਸਾਹਿਬ ਨੂੰ ਜੋ ਲੈਂਗੁਏਜ ਲਿਖ ਲਿਖ ਕੇ ਲੋਕਾਂ ਨੇ ਪਾਈਆਂ, ਉਹ ਵੀ ਬੜੀ ਮਾੜੀ ਗੱਲ ਸੀ।
ਹੂੰ ਉਹਦੇ ਜਿਸ ਬਾਰੇ ਗਿਆਨੀ ਹਰਪ੍ਰੀਤ ਸਿੰਘ ਨੇ ਦੱਸਿਆ।
ਗਿਆਨੀ ਹਰਪ੍ਰੀਤ ਸਿੰਘ ਜੀ ਨੇ ਦੱਸਿਆ।
ਜੀ ਜੀ ਜੀ।
ਮੈਂ ਤੁਹਾਨੂੰ ਆਪਣਾ ਦੱਸਦਾ ਕਿ ਸਾਡੇ ਇੱਥੇ ਸਾਰੀ ਸਿੰਘ ਸਭਾਵਾਂ ਦੀ ਪਟੇਲ ਨਗਰ ਮੈਂ ਰਹਿੰਦਾ, ਇਹਦੇ 'ਚ ਮੀਟਿੰਗ ਹੋਈ, ਉਹਨਾਂ ਨੇ ਚਿੱਠੀ ਬਣਾਈ। ਮੈਨੂੰ ਉਹਨਾਂ ਕਿਹਾ, ਤੁਸੀਂ ਇਹ ਕਿਸੇ EMPLOYEE ਨੂੰ ਚਿੱਠੀ ਲਿਖ ਰਹੇ ਹੋ, ਅਰੇ, ਜਥੇਦਾਰ ਸਾਹਿਬ ਨੂੰ ਲਿਖ ਰਹੇ ਹੋ, ਕਨਫਲਿਕਟ ਆਪਣੀ ਜਗ੍ਹਾ ਹੈ, ਅਸੀਂ ਉਹਨਾਂ ਦੀ ਗੱਲ ਨਾਲ ਸਹਿਮਤ ਨਹੀਂ ਹਾਂ, ਕੌਮ ਸਹਿਮਤ ਨਹੀਂ ਹੈ ਉਸ ਗੱਲ ਨਾਲ, ਲੇਕਿਨ ਜਥੇਦਾਰ ਸਾਹਿਬ ਨੂੰ ਅਸੀਂ ਭਾਸ਼ਾ ਲਿਖਣ ਵਕਤ ਅਸੀਂ ਕੁਛ ਨਾ ਕੁਛ, ਜਦ ਅਸੀਂ ਹੀ ਸਤਿਕਾਰ ਕਰਨਾ ਬੰਦ ਕਰ ਦਿਆਂਗੇ ਜਥੇਦਾਰ ਸਾਹਿਬਾਨ ਦਾ, ਤੇ ਕਿਤੇ ਨਾ ਕਿਤੇ ਅੱਜ ਵੀ ਜਿਹੜੇ ਮੌਜੂਦ।
ਨਹੀਂ, ਮੈਂ ਉਹੀ ਪੁੱਛਣਾ ਚਾਹੁੰਦਾ, ਤੁਸੀਂ ਕਹਿੰਦੇ ਹੋ ਕਿ ਸਤਿਕਾਰ ਕਰਨਾ ਨਹੀਂ ਬੰਦ ਕਰਨਾ ਚਾਹੀਦਾ, ਪਰ ਜਿਹੜਾ ਸਿੱਖ ਪੰਥ ਹੈ, ਖਾਸ ਤੌਰ ਤੇ ਪੰਜਾਬ 'ਚ ਜਥੇਬੰਦੀਆਂ ਦੀ ਮੈਂ ਗੱਲ ਕਰਾਂ, ਉਹ ਤਾਂ ਸਿੱਧੇ ਤੌਰ ਦੇ ਉੱਤੇ ਕੰਪੈਰੀਜ਼ਨ ਕਰਦੇ ਆ। ਉਹ ਕਹਿੰਦੇ ਇੱਕ ਪਾਸੇ ਅਕਾਲੀ ਫੂਲਾ ਸਿੰਘ ਨੇ, ਇੱਕ ਪਾਸੇ ਅੱਜ ਦੇ ਜਥੇਦਾਰ ਨੇ, ਅਸੀਂ ਕਿਹਨਾਂ ਦਾ ਸਤਿਕਾਰ ਕਰੀਏ?
ਨਹੀਂ, ਮੈਂ ਨਹੀਂ ਕਹਿ ਰਿਹਾ ਕਿ ਦੇਖੋ ਉਹ ਬਿਲਕੁਲ, ਮੈਂ ਤਾਂ ਫਿਰ ਕਹਿ ਰਿਹਾ ਕਿ ਅਕਾਲੀ ਫੂਲਾ ਸਿੰਘ ਵਰਗੇ ਜਥੇਦਾਰ ਹੋਣੇ ਚਾਹੀਦੇ। ਅਗਰ ਬਾਬਾ ਅਕਾਲੀ ਫੂਲਾ ਸਿੰਘ ਦੇ ਉੱਤੇ ਗੱਲ ਕਰੀਏ ਤਾਂ ਉਹ ਧਾਰਮਿਕ ਵਿੱਦਿਆ ਦੇ ਵੀ ਪ੍ਰਵੀਨ ਸੀ ਅਤੇ ਉਹ ਸੰਸਾਰਿਕ ਵਿੱਦਿਆ ਦੇ ਵਿੱਚ ਵੀ ਪ੍ਰਵੀਨ ਸੀ।
ਜੀ, ਬਿਲਕੁਲ, ਉਹ ਸੀ ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਦੇਖ ਕੇ ਵੀ ਉਹ ਆਪਣੇ ਪੰਥ ਤੋਂ, ਆਪਣੇ ਕਰਤੱਵ ਤੋਂ ਪਿੱਛੇ ਨਹੀਂ ਹਟੇ।
ਉਹਨੂੰ ਐਗਜ਼ੈਕਟਲੀ, ਇਹੀ ਤੇ ਮੈਂ ਗੱਲ ਕਰ ਰਿਹਾ, ਜਦੋਂ ਪੋਲੀਟੀਕਲ ਕਿਰਦਾਰ ਅੱਛਾ ਹੋਏਗਾ, ਜਦੋਂ ਜਥੇਦਾਰ ਸਾਹਿਬ ਨੂੰ ਪਤਾ ਸੀ ਕਿ ਇਹ ਪੋਲੀਟਿਕ ਹੈ, ਪੋਲੀਟੀਕਲ ਹੋ ਰਿਹਾ, ਅਤੇ ਉਹ ਜਦੋਂ ਪੋਲੀਟੀਕਲ ਡਿਸੀਜ਼ਨ ਲੈਣੇ ਸੀ, ਉਹ ਡਿਸੀਜ਼ਨ ਕਿੱਦਾਂ ਲੈਣੇ ਨੇ, ਕਿੱਦਾਂ ਪੰਥਕ ਸ਼ਖਸੀਅਤ, ਅਗਰ ਮਹਾਰਾਜਾ ਰਣਜੀਤ ਸਿੰਘ ਹੈ, ਉਹਨੂੰ ਕਿਸ ਤਰ੍ਹਾਂ ਉਹਨਾਂ ਨੇ ਕਿੰਨੇ ਤਰੀਕੇ ਨਾਲ ਡਿਪਲੋਮੇਸੀ ਨਾਲ ਡੀਲ ਕੀਤਾ, ਉਹ ਪੰਥਕ ਡਿਪਲੋਮੇਸੀ ਹੈ ਨਾ।
ਬਿਲਕੁਲ ਜੀ। ਜੀ। ਹੂੰ। ਜੀ। ਜੀ। ਡੀਲ ਕੀਤਾ। ਜੀ। ਜੀ। ਜੀ।
ਪੰਥਕ ਡਿਪਲੋਮੇਸੀ ਤਾਂ ਆਉਣੀ ਚਾਹੀਦੀ ਹੈ।
ਹੂੰ।
ਉਹਦਾ ਇੱਕ ਵਿਧਾਨ ਬਣਿਆ, ਉਸ ਵਿਧਾਨ ਨਾਲ ਸਾਨੂੰ ਤੁਰਨਾ ਚਾਹੀਦਾ।
ਹੂੰ। ਹੂੰ।
ਜਿੱਦਾਂ 18ਵੀਂ ਸਦੀ ਦੇ ਸਿੱਖਾਂ ਨੇ ਕਾਮਯਾਬੀਆਂ ਲਈਆਂ, 19ਵੀਂ ਸਦੀ ਦੇ ਵਿੱਚ ਅਸੀਂ ਮਿਡ ਤੱਕ ਕਾਮਯਾਬ ਰਹੇ।
ਨਹੀਂ, ਉਹ ਵਿਧਾਨ ਤਾਂ ਕਹਿੰਦਾ ਕਿ ਜਥੇਦਾਰ ਦੀ ਨਿਯੁਕਤੀ ਸਰਬੱਤ ਖਾਲਸੇ ਨਾਲ ਹੋਣੀ ਆ। ਉਹ ਵਿਧਾਨ ਕਹਿੰਦਾ ਕਿ ਜਥੇਦਾਰ ਨੂੰ ਕਦੀ ਕੱਢਿਆ ਨਹੀਂ ਜਾ ਸਕਦਾ, ਲਾਹਿਆ ਨਹੀਂ ਜਾ ਸਕਦਾ।
ਦੇਖੋ, ਜਥੇਦਾਰ ਸਾਹਿਬ ਦੀ ਨਿਯੁਕਤੀ ਸਰਬੱਤ ਖਾਲਸੇ ਨਾਲ ਹੋਣੀ ਚਾਹੀਦੀ ਹੈ। ਸਰਬੱਤ ਖਾਲਸਾ ਜਦੋਂ SGPC ਦਾ ਮੈਂਬਰ ਚੁਣਦੇ ਹਾਂ, ਉਹ ਮੈਂਬਰ ਵੀ ਤਾਂ ਕਿਤੇ ਨਾ ਕਿਤੇ ਅਸੀਂ, ਮੈਂ ਫਿਰ ਕਹਿ ਰਿਹਾ ਕਿ ਜਦ ਪੰਥਕ ਤੁਸੀਂ ਮੈਂਬਰ ਵਧੀਆ ਚੁਣ ਕੇ ਭੇਜੋਗੇ ਤਾਂ ਵਧੀਆ ਮੈਂਬਰ ਵਧੀਆ ਜਥੇਦਾਰ ਨੂੰ ਪ੍ਰੋਡਿਊਸ ਕਰਨਗੇ।
ਜੀ। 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 ਜੀ ਜੀ ਜੀ।
ਉਹਦਾ ਇੱਕ ਵਿਧਾਨ ਬਣੇ ਨਾ।
ਜੀ।
ਅੱਜ ਤਾਂ ਸਿੱਖ ਇੰਟਰਨੈਸ਼ਨਲ ਹੀ ਹੈ।
ਜੀ।
ਅਗਰ ਅਸੀਂ ਜਥੇਦਾਰ ਸਾਹਿਬ ਲਗਾਉਣੇ ਤਾਂ ਸਾਨੂੰ ਇੰਟਰਨੈਸ਼ਨਲ ਸੰਸਥਾਵਾਂ ਨੂੰ ਵੀ ਲੈਣਾ ਚਾਹੀਦਾ, ਉਹਨਾਂ ਕੋਲ ਵੀ ਰਾਏ ਲੈਣੀ ਚਾਹੀਦੀ ਹੈ, ਉਹਨਾਂ ਦੀ VOTING ਹੋਣੀ ਚਾਹੀਦੀ ਹੈ।
ਓਕੇ।
ਸਾਡੀ ਜਿੰਨੀ ਧਾਰਮਿਕ ਜਥੇਬੰਦੀਆਂ, ਉਹਨਾਂ ਦੀ VOTING ਹੋਣੀ ਚਾਹੀਦੀ ਹੈ। ਉਹਨਾਂ ਦੀ VOTING ਕਰਕੇ ਜਾਂ ਇੱਕ ਸਿਸਟਮ ਬਣਾ ਕੇ, ਅੱਜ ਕੱਲ੍ਹ ਤਾਂ ਈ ਵੋਟ ਪੈ ਜਾਂਦੀ ਹੈ।
ਮਤਲਬ ਇੰਟਰਨੈਸ਼ਨਲ ਲੈਵਲ ਤੇ ਸਰਬੱਤ ਖਾਲਸਾ ਬੁਲਾਇਆ ਜਾਣਾ ਚਾਹੀਦਾ।
ਹਾਂ, ਅੱਜ ਕੱਲ੍ਹ ਤਾਂ ਈ VOTING ਹੋ ਜਾਂਦੀ ਹੈ।
ਜੀ। ਜੀ।
SGPC ਤਿੰਨ ਕੈਂਡੀਡੇਟ ਖੜ੍ਹੇ ਕਰੇ, ਉਹਨਾਂ ਤੋਂ ਜਿਹੜੇ ਜ਼ਿਆਦਾ VOTING ਹੋਏ, ਉਹਨੂੰ ਜਥੇਦਾਰ ਅਕਾਲ ਤਖਤ ਸਾਹਿਬ ਬਣਾਇਆ ਜਾਏ।
ਜੀ। ਪਰ ਤੁਸੀਂ ਲੌਜੀਕਲੀ ਸੋਚੋ ਕਿ ਐਵੇਂ ਹੋ ਸਕਦਾ?
ਕਿਉਂ ਨਹੀਂ ਹੋ ਸਕਦਾ? ਅੱਜ ਤਾਂ ਬਹੁਤ ਸਾਧਨ ਨੇ ਅੱਜ ਤਾਂ ਹੁਣ।
ਨਹੀਂ, ਸਾਧਨ ਨੇ, ਟੈਕਨੀਕਲੀ ਹੋ ਸਕਦਾ, but is it possible in SGPC to be?
ਹਾਂ, <laughs> ਦੇਖੋ, ਮੈਂ ਅੱਛੀ ਸੋਚ ਲੈ ਕੇ ਚੱਲਦਾ।
ਜੀ।
ਜਦੋਂ ਅਸੀਂ ਅੱਛੀ ਸੋਚ ਨੂੰ ਪ੍ਰੋਡਿਊਸ ਕਰਕੇ ਚੱਲਾਂਗੇ ਨਾ,
ਜੀ।
ਚੇਂਜਿਸ ਇੱਕ ਦਿਨ 'ਚ ਨਹੀਂ ਆਉਂਦੇ ਕਦੇ ਵੀ।
ਜੀ ਜੀ ਜੀ।
ਇੱਕ ਚੇਂਜਿਸ ਇੱਕ ਦਿਨ 'ਚ ਕਦੇ ਨਹੀਂ ਆਉਂਦਾ। ਅਗਰ ਤੁਸੀਂ ਦੇਖੋਗੇ ਤਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਪਿਰਤ ਪਾਈ, ਤੇ ਉਸ ਤੋਂ ਬਾਅਦ ਸਿੱਖ ਮਿਸਲਾਂ ਬਣੀਆਂ।
ਜੀ।
ਤੇ ਉਹਦੇ ਵਿੱਚ ਜਦੋਂ ਉਸ ਤੋਂ ਬਾਅਦ ਰਿਊਨਡ ਹੋ ਗਏ, ਸਿੱਖ ਜਥੇਬੰਦੀਆਂ ਰਿਊਨਡ ਹੋ ਗਈਆਂ ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ।
ਜੀ ਜੀ
ਫਿਰ ਉਹ ਧੀਰੇ ਧੀਰੇ ਉੱਠੀਆਂ, ਉਹਨਾਂ ਨੇ ਦਲ ਖਾਲਸਾ ਬਣਾਇਆ, ਹਾਂਜੀ, ਤੇ ਤਰਨਾ ਦਲ ਬਣਾਇਆ, ਬੁੱਢਾ ਦਲ ਬਣਾਇਆ।
ਜੀ। ਜੀ, ਜੀ।
ਹਾਂਜੀ, ਉਹਨਾਂ ਨੇ ਸਿੱਖ ਮਿਸਲਾਂ ਬਣਾਈਆਂ। ਮਿਸਲਾਂ ਇੱਕ ਬਹੁਤ ਵੱਡੀ ਦੇਣ ਹੈ ਸੁੱਖਾ ਸਿੰਘ ਮਾੜੀ ਕੰਬੋਕੇ ਦੀ। ਮੈਂ ਅਗਰ ਤੁਸੀਂ ਹਿਸਟਰੀ ਨੂੰ ਪੜ੍ਹੋ ਤੇ ਸਰਦਾਰ ਸੁੱਖਾ ਸਿੰਘ ਮਾੜੀ ਕੰਬੋਕੇ ਦੀ ਬਹੁਤ ਵੱਡੀ ਦੇਣ ਹੈ ਸਿੱਖ ਮਿਸਲਾਂ ਬਣਾਉਣ ਦੇ ਵਿੱਚ। ਤੇ ਉਸ ਸਮੇਂ ਜਦੋਂ ਸਿੱਖਾਂ ਦੇ ਡਿਸੀਜਨ ਸੀ ਯੂਨਾਨਿਮਸਲੀ ਲਏ, ਕਮੀ ਤੇ ਦੇਖੋ ਕਿ ਹਰ ਕਿਸੇ 'ਚ ਹੁੰਦੀ ਹੈ। ਅਸੀਂ ਕਿਸੇ ਦੀ ਕਮੀ ਨੂੰ ਲੈ ਕੇ ਬੜਾ ਉਹਨੂੰ ਚੁੱਕ ਦਿੰਦੇ ਹਾਂ ਅਸੀਂ ਉਹਨੂੰ। ਮੈਂ ਫਿਰ ਕਹਿੰਦਾ ਕਿ ਅਗਰ ਜੋ ਜੋ ਜਿੱਥੇ ਬੈਠਾ ਹੈ, ਉਹ ਜਦੋਂ ਕੌਮ ਲਈ ਵਫਾਦਾਰ ਹੋ ਗਿਆ ਨਾ, ਤੇ ਕੋਈ ਵੀ ਕੌਮ ਨੂੰ ਚੜ੍ਹਦੀ ਕਲਾ ਦੇ ਵਿੱਚੋਂ ਨਹੀਂ ਰੋਕ ਸਕਦਾ।
ਠੀਕ ਹੈ, ਬਿਲਕੁਲ ਇਹੀ ਚਾਹਾਂਗੇ ਕਿ ਕੋਈ ਵੀ ਕੌਮ ਨੂੰ ਚੜ੍ਹਦੀ ਕਲਾ ਜਾਣ ਤੋਂ ਨਾ ਰੋਕੇ, ਪਰ ਕੀ ਸਮਾਂ ਲੈ ਕੇ ਆਵੇਗਾ, ਹੁਣ ਨਿਗਾਹ ਇਹਦੇ ਤੇ ਵੀ ਹੈ। ਆਉਂਦਾ ਸਮਾਂ ਸਿੱਖ ਪੋਲਿਟਿਕਸ ਦੇ ਵਿੱਚ, ਖਾਸ ਤੌਰ ਤੇ ਪੰਥਕ ਪੋਲਿਟਿਕਸ ਦੇ ਵਿੱਚ ਕਿਵੇਂ ਦੀ ਫੇਰ ਬਦਲ ਹੁੰਦੀ ਹੈ, ਉਹ ਵਕਤ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।